ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ ਸਭ? ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੇ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗਾਂ ਹੁੰਦੀਆਂ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ। So it is a total and total bogus ਜਿਹੜਾ ਇਹਨਾਂ ਦਾ ਕੰਮ ਹੈ, ਉਹਨੂੰ ਇਹਨਾਂ ਨੇ ਲੈ ਕੇ ਕੀਤਾ ਹੈ। ਬਟ ਸਟਿਲ ਅਗਰ ਨੀਅਤ ਤੁਹਾਡੀ ਠੀਕ ਹੈ, ਤੁਹਾਡੀ ਨੀਤੀ ਠੀਕ ਹੈ, ਜਿਸ ਭਾਵਨਾ ਨਾਲ ਕਰ ਰਹੇ ਹੋ, ਤੁਹਾਡੀ ਭਾਵਨਾ 'ਚ ਕੋਈ ਪ੍ਰੋਬਲਮ ਨਹੀਂ ਹੈ, ਤਾਂ ਮੈਂ ਸਮਝਦਾ ਵੀ ਧਾਰਮਿਕ ਮੁੱਦਿਆਂ ਨੂੰ ਲੈ ਕੇ ਹਰੇਕ ਦੇਸ਼ ਦੇ ਅੰਦਰ ਤੇ Punjab ਦੇ ਅੰਦਰ ਸਾਡੇ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਤੇ ਨਕੇਲ ਪੈਣੀ ਜ਼ਰੂਰੀ ਹੈ। ਬਟ ਦਾ ਨਕੇਲ, ਮੇਰਾ ਮੰਨਣਾ ਹੈ, there are existing ਲਾਜ਼, ਉਹਨਾਂ ਨੂੰ ਪੂਰੀ ਤਰ੍ਹਾਂ ਅਗਰ ਇੰਪਲੀਮੈਂਟ ਕੀਤਾ ਜਾਵੇ, if you have the will power, ਤੇ ਉਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਤਾਂ ਮੈਂ ਸਮਝਦਾ ਇਹਦੇ ਤੇ ਪੂਰੀ ਠੱਲ ਪੈ ਸਕਦੀ ਹੈ। ਉਹਦੇ ਨਾਲ ਨਾਲ ਅਗਰ ਡਿਸਕਸ਼ਨ ਹੁੰਦੀ ਹੈ, ਕੱਲ੍ਹ ਇਸ਼ੂ ਕਰਦੇ ਆ ਵੀ ਅਸੀਂ ਇਹਦੇ ਉੱਤੇ ਸਾਰੀ ਪਾਰਟੀਆਂ ਦੇ, ਸਾਰੇ ਵੱਖ-ਵੱਖ ਧਰਮਾਂ ਦੀ ਜਿਹੜੀ ਬਾਡੀਜ਼ ਹੈ, ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਾਂਗੇ। ਉਹਦੇ ਵਿੱਚ ਮੈਂ ਬਤੌਰ ਇੱਕ Punjabi ਹੋਣ ਦੇ ਨਾਤੇ ਆ ਮੈਂ ਰਿਕੁਐਸਟ ਕਰੂੰਗਾ, ਅਸ਼ਵਨੀ ਜੀ ਉੱਥੇ ਜਦੋਂ ਗੱਲ ਰੱਖਣਗੇ ਵੀ ਉਹਦੇ ਚ ਅਸ਼ਵਨੀ ਜੀ ਇੱਕ ਗੱਲ ਜ਼ਰੂਰ ਉਹਦੇ 'ਚ ਕੀਤੀ ਜਾਵੇ। ਜਿੱਥੇ ਧਰਮ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ, ਉੱਥੇ ਧਰਮ ਦੇ ਨਾਂ ਦੇ ਉੱਤੇ, ਧਰਮ ਦੀ ਆੜ ਦੇ ਅੰਦਰ ਜਿਹੜੀ ਖਾਸ ਤੌਰ ਤੇ ਸਾਡੇ Punjab ਦੇ ਅੰਦਰ ਬੁਰਸ਼ਾਗਰਦੀ ਹੋ ਰਹੀ ਹੈ, ਉਸ ਬੁਰਸ਼ਾਗਰਦੀ ਤੇ ਨਕੇਲ ਪਾਉਣ ਦਾ ਵੀ ਕੋਈ ਪ੍ਰੋਵੀਜ਼ਨ ਪਾਉਂਗੇ ਸਭ? ਜਿਹੜੇ ਲੋਕ ਝੂਠੇ ਧਰਮ ਦੇ ਠੇਕੇਦਾਰ ਬਣ ਕੇ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਸੜਕਾਂ ਦੇ ਉੱਤੇ ਬਦਮਾਸ਼ੀਆਂ ਤੇ ਅੱਜ ਜਿਸ ਕਿਸਮ ਦਾ ਬੁਰਸ਼ਾਗਰਦੀ ਜਿਹਨੂੰ ਮੈਂ ਕਹਿ ਰਿਹਾ, ਉਹ ਜਿਹੜਾ ਕੰਮ ਚੱਲ ਰਿਹਾ, ਕੀ ਉਹਦੇ ਉੱਤੇ ਕੋਈ ਨਾ ਕੋਈ ਨਕੇਲ ਪਾਈ ਜਾਊਗੀ ਸਰ? ਕੋਈ ਉਹਦੇ ਤੇ ਕੋਈ ਉਹਦਾ ਪ੍ਰੋਵੀਜ਼ਨ ਰੱਖੇ ਜਾਣਗੇ? ਥਰਡਲੀ, ਜਿਹੜਾ ਕਾਨੂੰਨ ਬਣੇ ਸਾਹਿਬ, ਉਹਦੀ ਅੱਜ ਤਾਈਂ ਤਾਂ ਰੂਲ ਐਂਡ ਰੈਗੂਲੇਸ਼ਨ ਤਾਂ ਬਹੁਤ ਸਾਰੀਆਂ ਗੱਲਾਂ ਦੇ ਨਹੀਂ ਬਣੇ, ਉਸ ਗੱਲ ਤੇ ਵੀ ਮੈਂ ਆਉਂਗਾ, ਪਰ ਉਹਦੇ 'ਚ ਜਦੋਂ ਫਰੇਮ ਕਰੋਗੇ, it should apply to each and every one in the same manner. ਕਾਨੂੰਨ ਸਾਰਿਆਂ ਵਾਸਤੇ ਇੱਕ ਬਣੂਗਾ ਸਾਹਿਬ। ਕਿਸੇ ਨੇ ਲੀਡਰ ਬਣ ਗਿਆ, ਲੀਡਰਾਂ ਵਾਸਤੇ ਕੁਝ ਹੋਰ ਨਹੀਂ ਹੋ ਸਕਦਾ। ਜੇ ਇੱਕ ਮਿੰਟ ਪਲੀਜ਼ ਚਲਵਾਓਗੇ ਸਾਹਿਬ ਇੱਕ ਤੁਸੀਂ, I just want to ਇਸ ਸਰਕਾਰ ਨੂੰ ਪੁੱਛਣਾ ਚਾਹਨਾ ਵੀ ਇਹਨੂੰ ਕੀ ਕਹੋਗੇ ਤੁਸੀਂ?
आदमी पार्टी के सांसद भगवंत मान शराब पीकर हजूरी में शामिल होने का उन पर आरोप लगा है। फरीदकोट में पुलिस की गोली से मारे गए लोगों की शोक सभा चल रही थी, तभी सांसद भगवंत मान वहां पहुंचे तो लोगों ने उन्हें देखा कि वो शराब के नशे में धुत हैं। अरदास समागम के बाद भगवंत मान जब बाहर निकले तो कुछ लोगों ने उन्हें घेर लिया और उन पर सवालों की झड़ी लगा दी। इतना ही नहीं, लोगों ने उनको वहां से भगा भी दिया। सिख नौजवान भगवंत मान पर आरोप लगा रहे हैं कि वो शराब पीकर गुरु ग्रंथ साहिब जी की हजूरी में शामिल हुए।
ਚਲ ਆ ਗਈ ਜੀ ਬਾਤ। ਦੇਖੋ, ਆ ਕੋਈ ਨਵੀਂ ਗੱਲ ਨਹੀਂ ਸਾਹਿਬ। ਮੈਂ ਤਾਂ ਸਮਝਦਾ Punjab ਦੇ ਲੋਕਾਂ ਨੇ ਕੱਲ੍ਹ ਵੀ ਨਜ਼ਾਰਾ ਇਸ ਕਿਸਮ ਦਾ ਹੀ ਦੇਖਿਆ। ਉੱਥੇ ਚਲੋ ਘੱਟੋ ਘੱਟ ਕੋਈ ਰਿਲੀਜੀਅਸ ਭਾਵਨਾ ਨਹੀਂ ਸੀ ਉੱਥੇ ਤਾਂ, ਚਲੋ Punjab ਦੇ ਪਾਣੀਆਂ ਦਾ ਮੁੱਦਾ ਸੀਗਾ, ਕੁਝ ਵੀ ਚੱਲ ਸਕਦਾ ਹੈ। ਪਰ ਕੀ ਆ ਬੇਅਦਬੀ 'ਚ ਗਿਣਿਆ ਜਾਊਗਾ ਸਰ? ਇਹਦੀ ਸਜ਼ਾਵਾਂ ਇਹਨਾਂ ਲੋਕਾਂ ਨੂੰ ਕਿਸ ਕਿਸਮ ਦਾ, ਕਿੱਥੇ ਤਾਈਂ ਆਪਾਂ ਲੈ ਕੇ ਜਾਵਾਂਗੇ ਇਸ ਗੱਲ ਨੂੰ ਵੀ ਆਪਾਂ ਭਾਵੁਕ ਹੋ ਕੇ ਕਹਿ ਦਿੰਦੇ ਆ ਵੀ ਫਾਂਸੀ ਲਾ ਦਿਓ ਜੀ, ਉਮਰ ਕੈਦ ਦੇ ਦਿਓ, ਕਿਹੜੇ ਲੋਕ ਡਿਸਾਈਡ ਕਰਨਗੇ, ਕੌਣ ਇਸ ਗੱਲ ਨੂੰ ਦੇਖੂਗਾ? ਬਹੁਤ ਹੀ ਘੋਖ ਕੇ ਬੜੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਲੈਣ ਦੀ ਗੱਲ ਹੈ। ਉੱਥੇ ਨਾਲ Punjab ਦਾ ਬੜੇ ਭਾਵੁਕ ਲੋਕ ਆ ਅਸੀਂ। ਸਾਡੇ ਧਰਮ ਦੇ ਉੱਤੇ ਚਾਹੇ ਫਰਾਂਸ 'ਚ ਹੋਵੇ, ਚਾਹੇ ਅਮਰੀਕਾ 'ਚ ਹੋਵੇ, ਚਾਹੇ ਕਿਤੇ ਦਿੱਲੀ ਏਅਰਪੋਰਟ ਤੇ ਹੋਵੇ, ਅਸੀਂ ਦਸਤਾਰ ਦੇ ਉੱਤੇ ਜਦੋਂ ਵੀ ਕੋਈ ਗੱਲ ਆਉਂਦੀ ਹੈ, ਉਸ ਨੂੰ ਗੱਲ ਨੂੰ ਲੈ ਕੇ ਅਸੀਂ ਪੂਰਾ Punjab ਇਕੱਠਾ ਹੋ ਕੇ ਇਸ ਗੱਲ ਤੇ ਵੀ ਇਹਦੇ ਪੂਰੀ ਗੰਭੀਰਤਾ ਨਾਲ ਸਰਕਾਰ ਹੈ, ਚਾਹੇ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕਰੇ, ਚਾਹੇ ਫਰਾਂਸ ਦੀ ਗਵਰਨਮੈਂਟ ਨਾਲ ਟੇਕ ਅਪ ਕਰੇ, ਵੀ ਸਾਡੇ ਜਿਹੜੇ ਧਾਰਮਿਕ ਸਿੰਬਲਸ ਹੈਗੇ ਉਹਨਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ। ਪਰ ਜਦੋਂ ਬੰਦਾ ਕੋਈ ਉਸ ਦਸਤਾਰ ਨੂੰ, ਗੁਰੂ ਮਹਾਰਾਜ ਦੀ ਜਿਹੜੀ ਸਾਨੂੰ ਬਖਸ਼ਿਸ਼ ਹੈ, ਉਸ ਦਸਤਾਰ ਨੂੰ ਆਪਣੇ ਨਿੱਜੀ ਮਫਾਦਾਂ ਵਾਸਤੇ ਉਤਾਰ ਕੇ ਕਿਸੇ ਲੀਡਰ ਦੇ ਪੈਰਾਂ 'ਚ ਪਾਵੇ ਸਾਹਿਬ, ਆਪਣੀ ਜਾਨ ਬਚਾਉਣ ਵਾਸਤੇ ਕੇਸਾਂ ਤੋਂ, ਕੀ ਉਹਨੂੰ ਗਿਣਿਆ ਜਾਊਗਾ ਇਹਦੇ ਵਿੱਚ? ਇਹ ਸਵਾਲ ਜਿਹੜੇ ਹੈ, ਇਹਨਾਂ ਦੀ ਬਹਿਸ ਹੋਣੀ ਬੜੀ ਜ਼ਰੂਰੀ ਹੈ। ਐਵੇਂ ਨਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਕੇ ਭਗਵੰਤ ਮਾਨ ਜੀ ਇਸ ਤੋਂ ਖਹਿੜਾ ਛੁਡਾ ਲੈਣ। ਮੇਰੇ ਕਹਿਣ ਦਾ ਭਾਵ ਆਹੀ ਸੀਗਾ ਸਾਹਿਬ। ਦੂਜਾ ਇਸ਼ੂ ਜਿਹੜਾ ਇਹਨਾਂ ਨੇ ਰੱਖਿਆ ਹੈ, ਪਹਿਲਾਂ ਤਾਂ ਇੱਕ ਇਸ਼ੂ ਤੇ ਕਾਲ ਕੀਤਾ ਸੀਗਾ, ਸਪੈਸ਼ਲ ਸੈਸ਼ਨ ਬੁਲਾਇਆ ਸੀਗਾ, ਹੁਣ ਦੂਜਾ ਇਸ਼ੂ ਜਿਹੜਾ ਇਸ 'ਚ ਇਹਨਾਂ ਨੇ ਐਡ ਕੀਤਾ ਹੈ, ਉਹ ਕੀਤਾ ਹੈ ਜੋ ਮੈਂ ਕਰਨਾ ਚਾਹੀਦਾ ਸੀਗਾ, ਕੀਤਾ ਤਾਂ ਨਹੀਂ। ਮੁੱਦੇ ਤਾਂ ਬਹੁਤ ਸਾਰੇ ਹੋਣੇ ਚਾਹੀਦੇ ਸੀਗੇ ਪਰ ਨਹੀਂ ਹੋਏ। ਇਨਐਕਸ਼ਨ ਦੀ ਗੱਲ ਮੈਂ ਜਿਹੜੀ ਕਰਨ ਲੱਗਿਆ, ਲੈਂਡ ਪੂਲਿੰਗ ਦਾ ਮਸਲਾ ਹੈ ਸਾਹਿਬ। Punjab ਦੇ ਅੰਦਰ, Punjab ਦੇ ਇਤਿਹਾਸ ਦੇ ਅੰਦਰ ਪਹਿਲੀ ਵਾਰੀ ਐਡੀ ਵੱਡੀ ਲੈਂਡ ਪੂਲਿੰਗ ਦਾ ਇੱਕ ਕੋਝਾ ਡੇ ਲਾਈਟ ਰੋਬਰੀ ਜਿਹਦਾ ਮੈਨੂੰ ਕਿਹਾ, ਦਿਨ ਦਿਹਾੜੇ ਡਾਕਾ ਜਿਹੜਾ ਹੈ। ਅੱਜ ਤਾਈਂ ਤਾਂ ਇਹ ਸਿਰਫ ਜੇਬ ਕਤਰੇ ਵਾਲਾ ਕੰਮ ਕਰੀ ਜਾਂਦੇ ਸੀ। ਕੋਈ ਇਹਨਾਂ ਦਾ ਮੰਤਰੀ ਪੰਜ ਹਜ਼ਾਰ ਰੁਪਏ 'ਚ ਕਾਬੂ ਆ ਗਿਆ, ਕੋਈ ਦਸ ਹਜ਼ਾਰ ਰੁਪਏ ਦੇ ਕਾਬੂ ਆ ਗਿਆ, ਕਿਸੇ ਦੀ ਕੋਈ ਹੋਰ ਕਿਸਮ ਦੀ ਵੀਡੀਓ ਆ ਗਈ, ਬਟ ਆਹ ਤਾਂ ਦਿਨ ਦਿਹਾੜੇ Punjab ਦੇ ਕਿਸਾਨਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈ। ਉਹਦੇ ਉੱਤੇ ਬਹਿਸ ਕਿਉਂ ਨਹੀਂ? ਇਹਦੇ ਤੇ ਕਿਉਂ ਨਹੀਂ? ਇਸ ਦੇ ਉੱਤੇ ਇਸ਼ੂ ਆਪਣੀ ਸਿਚੁਏਸ਼ਨ ਕਲੀਅਰ ਕਰਨ, ਦੱਸਣ ਵੀ ਅਸੀਂ ਕਰਨ ਕੀ ਲੱਗੇ ਹਾਂ, ਕਿਉਂ ਆ ਸਾਰਾ ਕੰਮ ਹੋ ਰਿਹਾ ਹੈ, ਜਿਹਦੇ ਵਾਸਤੇ ਕਿਤੇ ਚਰਚਾ ਹੀ ਨਹੀਂ। ਪਹਿਲੀ ਗੱਲ ਤਾਂ ਇਹ ਵੀ ਦੋ ਦਿਨਾਂ ਦਾ ਸੈਸ਼ਨ ਘਟਾ ਕੇ ਇੱਕ ਦਿਨ ਤੇ ਕਰਤਾ। ਇੱਕ ਦਿਨ ਦੇ ਅੰਦਰ ਵੀ ਜਿਹੜੇ ਉਹ ਕਹਿ ਰਹੇ, ਉਸ ਗੱਲ ਤੇ ਮੈਂ ਆਊਂਗਾ, ਭਗਵੰਤ ਮਾਨ ਜੀ ਦੇ ਬਿਆਨਾਂ ਤੇ ਵੀ ਆਊਂਗਾ, ਪਰ ਲੈਂਡ ਪੂਲਿੰਗ ਨੂੰ ਲੈ ਕੇ ਮੇਰੇ ਕੋਲ ਇੱਕ ਬਹੁਤ ਹੀ, ਪਹਿਲਾਂ ਵੀ ਗਵਰਨਰ ਸਾਹਿਬ ਨੂੰ ਅਸੀਂ ਮਿਲ ਕੇ ਆਏ, ਉਸ ਗੱਲ ਤੇ ਅਸੀਂ ਸਾਰੀਆਂ ਕਰਕੇ ਆਏ ਇਹਨਾਂ ਨਾਲ ਗੱਲਾਂ।
ਚਲੋ ਚਲੋ, ਇਹਦੇ ਦੂਜਾ ਕੋਰਸ ਨਹੀਂ ਹੈ, ਖੁੱਲੂਗਾ ਦਿਮਾਗ ਕਿੱਧਰ ਗਿਆ ਕਾਗਜ਼। ਆ ਰੱਖੇ ਕੁਛ ਸਰਕਾਰ, ਦੂਜਾ ਕਾਗਜ਼ ਨਾਲ ਆ ਆ ਆ। ਮੈਂ ਸਰ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਸੀ। ਮੈਂ ਕਿਹਾ ਸੀ ਵੀ ਅਹ, ਲੁਧਿਆਣਾ ਦੇ ਅੰਦਰ ਪਿਛਲੇ ਸੱਤਰ ਸਾਲ ਦੇ ਅੰਦਰ ਛੇ ਹਜ਼ਾਰ ਏਕੜ ਜ਼ਮੀਨ 'ਚ ਅਰਬਨਾਈਜੇਸ਼ਨ ਹੋਈ ਹੈ ਸੱਤਰ ਸਾਲਾਂ ਦੇ ਅੰਦਰ। ਲੁਧਿਆਣਾ ਦੀ ਆਬਾਦੀ ਅੱਜ ਚਾਲੀ ਲੱਖ ਨੱਬੇ ਹਜ਼ਾਰ ਹੈ ਤੇ ਇਹਨਾਂ ਨੇ ਕਿੱਥੇ ਦਾ ਉਹ ਜਿਹੜੀ ਛੇ ਹਜ਼ਾਰ ਸੀ, ਦੋ ਹਜ਼ਾਰ ਗਵਰਨਮੈਂਟ ਨੇ ਐਕਵਾਇਰ ਕੀਤੀ ਕੂਡਾ ਵਗੈਰਾ ਤੇ ਉੱਥੇ ਵਾਲੀ ਇਹਨਾਂ ਨੇ ਡਿਵੈਲਪ ਕੀਤੀ ਤੇ ਬਾਕੀ ਚਾਰ ਹਜ਼ਾਰ ਪ੍ਰਾਈਵੇਟ ਜਿਹੜੇ ਸੀਗੇ ਰੀਅਲ ਏਸਟੇਟ ਵਾਲੇ, ਇਹਨਾਂ ਨੇ ਡਿਵੈਲਪ ਕੀਤੀ ਹੈ। ਇਹਨਾਂ ਨੇ ਇੱਕ ਹੀ ਝਟਕੇ ਦੇ ਅੰਦਰ ਛੇ ਗੁਣਾ ਉਸ ਤੋਂ ਜ਼ਿਆਦਾ ਜਿਹੜੀ ਐਕਵਾਇਰ ਕਰਕੇ ਜ਼ਮੀਨ ਉਹਦੇ ਤੇ ਆ ਚਾਲੂ ਕਰਤਾ। ਤੇ ਉਹਦੇ ਬਾਅਦ ਕਿਸ ਕਿਸਮ ਦੀ ਇਹਨਾਂ ਦੀ ਨੀਅਤ ਹੈ, ਨਾਈਦਰ ਰੂਲਸ ਨੋਰ ਰੈਗੂਲੇਸ਼ਨਸ ਕੁਝ ਵੀ ਉਹਦੇ ਫਾਰਮੂਲੇਟ ਨਹੀਂ ਕੀਤੇ ਗਏ। ਪਾਲਿਸੀ ਕੀ ਹੈ, ਉਹ ਸਾਰਾ ਕੁਝ ਇਹਨਾਂ ਨੇ ਬਲੈਂਕ ਰੱਖਿਆ। ਉਹਦੇ ਬਾਅਦ ਉਸ ਤੋਂ ਵੀ ਵੱਡਾ ਜਿਹੜਾ ਆ ਦੋ ਦਿਨ ਪੁਰਾਣੀ, ਮੈਂ ਤਿੰਨ ਦਿਨ ਪੁਰਾਣੀ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ, ਜੋ ਕੁਝ ਉਸ ਗਵਰਨਰ ਸਾਹਿਬ ਦੇ ਮਿਲਣ ਦੇ ਬਾਅਦ ਦੀ ਜਿਹੜੀ ਗੱਲ ਸਾਹਮਣੇ ਆਈ ਹੈ। ਇੱਕ ਪ੍ਰੋਵੀਜ਼ਨ ਸੀਗਾ ਹੁਣ ਤਾਈਂ ਵੀ ਅਗਰ ਇਸ ਕਿਸਮ ਦੀ ਲੈਂਡ ਐਕੁਜੀਸ਼ਨ ਹੁੰਦੀ ਹੈ ਤੇ ਪਬਲਿਕ ਨੂੰ, ਜਿਨ੍ਹਾਂ ਦੀ ਜ਼ਮੀਨ ਨੋਟੀਫਾਈ ਜਿਨ੍ਹਾਂ ਨੂੰ ਕਰ ਦਿੰਦੇ ਹੈ, ਉਹਨਾਂ ਨੂੰ ਤੀਹ ਦਿਨ ਦਾ ਟਾਈਮ ਹੁੰਦਾ ਹੈ ਆਬਜੈਕਸ਼ਨ ਆਪਣੇ ਰੇਜ਼ ਕਰਨ ਦਾ। ਆ ਮੇਰੇ ਕੋਲ ਚਾਰ ਤਰੀਕ ਦਾ Punjab ਗਵਰਨਮੈਂਟ ਦਾ ਹੈਗਾ ਜੀ, ਅਰਬਨ ਹਾਊਸਿੰਗ ਡਿਵੈਲਪਮੈਂਟ ਦਾ ਨੋਟੀਫਿਕੇਸ਼ਨ ਚਾਰ ਸੱਤ ਦੋ ਹਜ਼ਾਰ ਪੱਚੀ ਦਾ। ਇਹਦੇ ਵਿੱਚ ਕੀਤਾ ਕੀ ਹੈ? ਉਹ ਤੀਹ ਦਿਨ ਦਾ ਜਿਹੜਾ ਨੋਟਿਸ ਸੀਗਾ, ਉਹ ਘਟਾ ਕੇ ਪੰਦਰਾਂ ਦਿਨ ਤੇ ਲਿਆਏ ਸਭ। ਉਹਦੇ ਕਹਿੰਦੇ ਆ existing provision, the above said committee within a period of thirty days, like the objection received within the prescribed period shall be decided by the above said committee within a period of thirty days. ਹੁਣ and therefore the objection shall be called from general public by giving fifteen days notice. ਐਡੀ ਕਿਹੜੀ ਕਾਹਲ ਹੋਈ ਪਈ ਹੈ ਸਾਹਿਬ, ਜਿਹੜੀ ਪੰਦਰਾਂ ਦਿਨਾਂ 'ਚ ਅਸੀਂ ਨਿਬੇ ਨਿਬੇੜਨਾ ਚਾਹੁੰਦੇ ਹਾਂ? ਮੈਂ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਦਾ ਮੈਂ ਕੋਈ ਰੋਲ ਹੀ ਨਹੀਂ ਸਾਹਿਬ, ਸੌਰੀ, ਮੈਂ ਐਵੇਂ ਭਗਵੰਤ ਮਾਨ ਜੀ ਦੇ ਬਾਰ-ਬਾਰ, ਕਿਉਂਕਿ ਮੇਰੇ ਪੁਰਾਣੇ ਕੁਲੀਗ ਰਹੇ, ਇਸ ਕਰਕੇ ਮੈਂ ਆਪਦਾ ਕਹਿ ਦਿੰਦਾ। ਆਹ ਮਸਲਾ ਤਾਂ ਕੇਜਰੀਵਾਲ ਸਾਹਿਬ ਦਾ ਸਾਹਿਬ, ਆਹ ਤਾਂ ਕੇਜਰੀਵਾਲ ਸਾਹਿਬ ਦੀ ਕਹਾਣੀ ਹੈ, ਕੇਜਰੀਵਾਲ ਸਾਹਿਬ ਦੀ ਐਟ his behest. ਤੇ ਉਸ ਤੋਂ ਵੀ ਵੱਡਾ ਦੇਖੋ ਕਿੱਡਾ ਵੱਡਾ ਤੜਕਾ Punjab ਨੂੰ ਲੱਗਿਆ। ਆਹ ਫੈਸਲਾ ਕੀਤਾ ਕਿਹਨੇ? ਕੈਬਨਿਟ ਕਮੇਟੀ ਦੀ ਜਦੋਂ ਮੀਟਿੰਗ ਹੋਈ ਹੈ, ਕੈਬਨਿਟ ਦੀ ਮੀਟਿੰਗ ਦੇ ਵਿੱਚ ਫੈਸਲਾ ਜਿਹੜਾ ਰੂਟੀਨ ਵਾਲਾ ਸੀਗਾ ਵੀ ਤੀਹ ਦਿਨ ਦਾ ਹੈਗਾ, ਤੇ ਉਹਦੇ ਬਾਅਦ ਕੇਜਰੀਵਾਲ ਸਾਹਿਬ ਨੇ ਸਾਰੀ ਤਾਕਤਾਂ ਚੱਕ ਕੇ ਚੀਫ ਇਹਨਾਂ ਤੋਂ ਲੈ ਕੇ, ਮੰਤਰੀ ਸਾਹਿਬ ਤੇ ਚੀਫ ਮਿਨਿਸਟਰ ਤੋਂ ਚੱਕ ਕੇ ਚੀਫ ਸੈਕਟਰੀ ਨੂੰ ਦੇਤਾ। ਆ ਚੀਫ ਸੈਕਟਰੀ ਸਾਹਿਬ ਦਾ ਫੈਸਲਾ ਹੈ ਸਾਹਿਬ, and this is totally illegal.
No officer without the approval and consent, it has to be approved by the cabinet, can issue a notification on behalf of a ministry, ਚਾਹੇ ਉਹ ਚੀਫ ਸੈਕਟਰੀ ਹੈ, ਚਾਹੇ ਕੋਈ ਫਲਾਣਾ ਸੈਕਟਰੀ ਹੈ, ਚਾਹੇ ਉਹ ਕੇਜਰੀਵਾਲ ਸਾਹਿਬ ਹੈ। ਆ ਟੋਟਲੀ ਅਲਟਰਾ ਵਾਇਰਸ ਤੇ ਟੋਟਲੀ ਇਲੀਗਲ ਆ ਜਿਹੜਾ ਇਹਨਾਂ ਨੇ ਕੀਤਾ ਹੈ। ਕੋਈ ਇਹਦੇ ਵਿੱਚ ਤੇ ਜਿਹੜੇ ਸੈਕਸ਼ਨ ਨੂੰ ਇਹਨਾਂ ਨੇ ਇਸਤੇਮਾਲ ਕੀਤਾ, ਉਹ ਐਲ ਏ ਆਰ ਆਰ ਵਾਲਾ ਜਿਹੜਾ ਰੀਹੈਬਿਲਿਟੇਸ਼ਨ ਵਾਲਾ ਐਕਟ ਸੀਗਾ ਦੋ ਹਜ਼ਾਰ ਤੇਰਾਂ ਵਾਲਾ, ਉਹ ਟੋਟਲੀ ਇਹਦੇ ਅਗੇਂਸਟ ਹੈ ਸਾਹਿਬ। ਜਿਹਦੀ ਸੈਕਸ਼ਨ ਦਸ ਨੂੰ ਲੈ ਕੇ ਇਹਨਾਂ ਨੇ ਅਮੈਂਡਮੈਂਟ ਕੀਤੀ ਹੈ ਸਾਰੇ ਪਾਲਿਸੀ ਦੇ ਅੰਦਰ, that is totally illegal. Party ਉਹਨੂੰ ਲੀਗਲ ਲੈਵਲ ਦੇ ਉੱਤੇ ਚੈਲੰਜ ਕਰਨ ਵਾਸਤੇ ਸਾਰੇ ਡਾਕੂਮੈਂਟ ਇਕੱਠੇ ਕਰਕੇ we will challenge it legally also, and ਲੋਕਾਂ ਦੇ ਨਾਲ ਨਾਲ ਖੜ ਕੇ ਅਸੀਂ Punjab ਦੇ ਕਿਸਾਨ ਦੀ ਇੱਕ ਇੰਚ ਜ਼ਮੀਨ ਵੀ ਕਿਸੇ ਨੂੰ ਅਸੀਂ ਨਹੀਂ ਲੈਣ ਦੇ ਸਕਦੇ। ਇਸ ਤਰ੍ਹਾਂ ਧੱਕੇ ਨਾਲ ਉਹਨਾਂ ਦੀ ਮਰਜ਼ੀ ਦੇ ਬਿਨਾਂ ਨਹੀਂ ਲੈਣੀ ਦੇ ਸਕਦੇ। ਉਹਦੇ ਵਿੱਚ ਵੀ ਠੱਗੀ ਕੀ ਹੁੰਦੀ ਹੈ? ਆ ਜਦੋਂ ਸਰਕਾਰ ਨੋਟੀਫਾਈ ਕਰਦੀ ਹੈ ਜਾਂ ਜਿਹੜਾ ਕਾਨੂੰਨ ਚੇਂਜ ਕੀਤੇ ਹੈ, ਇਹਦਾ ਨੋਟਿਸ ਲਾਉਂਦਾ ਵੀ ਤੁਸੀਂ ਤੀਹ ਦਿਨਾਂ ਦੇ ਅੰਦਰ ਅੰਦਰ ਆਪਣੇ ਆਬਜੈਕਸ਼ਨਸ ਦਿਓ from the date of your notifications. ਆ ਚਾਰ ਤਰੀਕ ਨੂੰ ਆਇਆ, ਮੈਂ ਸਾਰੇ ਅਖਬਾਰ ਫਰੋਲੇ ਇੱਧਰ ਉੱਧਰ ਵੀ ਕਿਹੜੇ ਅਖਬਾਰ 'ਚ ਆ ਨੋਟਿਸ ਇਹਨਾਂ ਨੇ ਦਿੱਤਾ ਵੀ ਅਸੀਂ ਆ ਚੇਂਜ ਕਰਤਾ, ਤੀਹ ਦਿਨਾਂ ਤੋਂ ਪੰਦਰਾਂ ਦਿਨ ਕਰਤਾ। ਆ ਇੱਕ ਖੂੰਜੇ 'ਚ ਖਬਰ ਲੱਗੀ ਸੀਗੀ, ਨੌਂ ਤਰੀਕ ਦੀ ਐਡ ਹੈ, ਉਹਦੇ ਵਿੱਚ ਆ ਇੰਨਾ ਕੁਝ ਬਣਾ ਰੱਖਿਆ ਇਹਨਾਂ ਨੇ। ਕੰਸੈਂਟ ਦੇਤੀ, ਕੋਈ ਇੱਕ ਮਰਲਾ ਹੈ, ਕਿਸੇ ਦਾ ਇੱਕ ਬਿਸਵਾ ਹੈ, ਇਹਨਾਂ ਨੇ ਤਾਂ ਦੇਤੀ ਜੀ ਕੰਸੈਂਟ, ਤੇ ਹੇਠਾਂ ਇੱਕ ਲਾਈਨ ਲਿਖੀ ਹੈ, "Objection regarding the title ownership of the above said land within fifteen days from the date of publication of this public notice." ਕਿਹੜਾ ਬੰਦਾ ਪੜੂਗਾ ਸਾਹਿਬ ਇਹਨੂੰ? ਆ Punjab ਦੇ ਲੋਕਾਂ ਨਾਲ ਸਰਾਸਰ ਠੱਗੀ ਹੋ ਰਹੀ ਹੈ ਸਾਹਿਬ, ਤੇ ਅਸੀਂ ਦੇਖ ਰਹੇ ਹਾਂ, ਕੋਈ ਬੋਲ ਨਹੀਂ ਰਿਹਾ। ਬੋਲਣ ਵਾਲੇ ਦਸਤਾਰਾਂ ਪੈਰਾਂ 'ਚ ਸਿੱਟ ਕੇ ਬੇਅਦਬੀ ਵੀ ਕਰਾ ਰਹੇ ਹੈ ਤੇ ਲੋਕਾਂ ਦੇ ਵੋਟ ਦੀ ਵੀ ਬੇਅਦਬੀ ਬੇਅਦਬੀ ਕਰਾ ਰਹੇ, ਕੋਈ ਨਹੀਂ ਬੋਲ ਰਿਹਾ ਸਾਹਿਬ। ਆ ਆ ਜ਼ਿੰਮੇਵਾਰੀ ਕਿਹਦੀ ਸੀ? ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਵਾਸਤੇ ਭਗਵੰਤ ਮਾਨ ਜੀ ਉੱਥੇ ਖੜੇ ਹੋ ਕੇ ਦਮਗਜੇ ਮਾਰ ਰਹੇ ਸੀ। ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀ, ਉਹਨਾਂ ਦੇ ਸੀਰੀਅਸਨੈਸ ਨੂੰ ਲੈ ਕੇ। ਭਗਵੰਤ ਮਾਨ ਜੀ ਨੇ ਜਦੋਂ ਮੈਂ ਕਿਹਾ ਮੈਂ ਅੱਗੇ ਆ ਕੇ ਗੱਲ ਕਰਦਾ, ਭਗਵੰਤ ਮਾਨ ਜੀ ਨੇ ਕੀ ਕਿਹਾ? ਭਗਵੰਤ ਮਾਨ ਜੀ ਨੇ ਕਿਹਾ, ਟਿਕਟਾਂ ਲੈ ਲਿਓ ਘੰਟੇ ਘੰਟੇ ਦੀ, ਘੰਟੇ ਘੰਟੇ ਦੀ ਟਿਕਟਾਂ ਲੈ ਲਿਓ, ਦੇਖਿਓ ਮੈਂ ਇਹਨਾਂ ਦਾ ਬਣਾਨਾ ਕੀ ਆ। ਉਹਨਾਂ ਨੇ ਨਾਮ ਲਏ ਕਈ ਆਦਮੀਆਂ ਦੇ, ਲੀਡਰਾਂ ਦੇ, ਲੀਡਰ ਸਾਹਿਬਾਨ ਦੇ, ਵੀ ਉਹਨਾਂ ਨੇ ਆਹ ਕਿਹਾ ਸੀ ਤੇ ਮੈਂ ਦੇਖਿਓ ਉਹਨਾਂ ਦਾ ਕਰਦਾ ਕੀ ਆ, ਤੁਹਾਨੂੰ ਟਿਕਟਾਂ ਨਹੀਂ ਮਿਲਣੀਆਂ। ਭਗਵੰਤ ਮਾਨ ਜੀ, ਪਹਿਲੀ ਗੱਲ ਤਾਂ ਹੈ, ਮੈਨੂੰ ਲੱਗਦਾ ਤੁਹਾਡਾ ਹੁਣ ਜੀ ਮੁੱਖ ਮੰਤਰੀ ਵਾਲੇ ਤੋਂ ਲੱਗਦਾ ਵਾਪਸ ਜਾਣ ਦੀ ਤਿਆਰੀਆਂ ਕਰ ਰਹੇ ਹੋ ਕਿ ਸ਼ੋਅ ਵਾਲੀ ਗੱਲਾਂ ਤੇ ਆ ਗਏ, ਟਿਕਟਾਂ ਵੇਚਣ ਤੇ ਆ ਗਏ। ਉਹਨਾਂ ਦਾ ਮੇਨ ਕੰਮ ਆਹੀ ਹੁੰਦਾ ਵੀ ਟਿਕਟਾਂ ਕਿੰਨੀਆਂ ਕੁ ਵਿਕਦੀਆਂ, ਉਸ ਹਿਸਾਬ ਨਾਲ ਸ਼ੋਅ ਰੱਖਾਂਗੇ। ਪਰ ਭਗਵੰਤ ਮਾਨ ਜੀ, ਤੁਹਾਨੂੰ ਦੋਸ਼ ਨਹੀਂ, this is your trade, ਚੁਟਕਲੇ ਸੁਣਾ ਕੇ ਜੋ ਵੀ ਹੈ, ਪਰ ਜਿਹੜੇ ਬੰਦਿਆਂ ਦਾ ਮਜ਼ਾਕ ਉਡਾਉਣ ਵਾਸਤੇ ਤੁਸੀਂ ਟਿਕਟਾਂ ਲਾ ਰਹੇ ਹੋ, ਹੋਰ ਕੋਈ ਤੁਹਾਡੀ ਟਿਕਟ ਖਰੀਦੇ ਚਾਹੇ ਨਾ ਖਰੀਦੇ, ਜੇ ਮੈਨੂੰ ਸੰਧਵਾਂ ਸਾਹਿਬ, ਸਪੀਕਰ ਸਾਹਿਬ ਰੋਕ ਦੇਣ ਵੀ ਨਹੀਂ, ਸੁਨੀਲ ਜਾਖੜ ਦਾ ਚਾਹੇ ਪੁਰਾਣਾ ਐਮਐਲਏ ਰਿਹਾ ਹੋਣਾ, ਮੈਂ ਨਹੀਂ ਆਣ ਦੇਣਾ, ਦੇਖਣ ਦੇਣਾ, ਮੈਂ ਵਿੰਬਲਡਨ ਦੇ ਬਰਾਬਰ ਦੀ ਟਿਕਟ ਖਰੀਦ ਕੇ ਉਸ ਦਿਨ ਜਾਊਂਗਾ, ਪਰ ਮਜ਼ਾਕ ਉਡਾਉਣ ਵਾਸਤੇ ਚੀਫ ਮਿਨਿਸਟਰ ਦੀ ਕੁਰਸੀ ਨਹੀਂ ਸਰ। ਉਸ ਦਿਨ ਖੜੇ ਹੋ ਕੇ ਕਿਹਾ ਵੀ ਜਿਹੜੇ ਮੈਂ ਤਿੰਨ ਚਾਰਾਂ ਦੇ ਨਾਂ ਲਏ ਸੀ, ਇਹਨਾਂ ਤੇ ਮੈਂ ਪਰਚਾ ਦਰਜ ਕਰਨ ਲੱਗਿਆ, ਫੇਰ ਤਾਂ ਮੈਂ ਆਊਂਗਾ ਸਰ। ਭਗਵੰਤ ਮਾਨ ਜੀ, ਜਿਹੜਾ ਸੈਸ਼ਨ, ਸਪੈਸ਼ਲ ਸੈਸ਼ਨ ਬੁਲਾਇਆ, ਉਹਦੇ ਵਿੱਚ ਮਜ਼ਾਕ ਨਾ ਉਡਾਓ, ਕੰਮ ਕਰਕੇ ਦਿਖਾਓ। ਕਹੋ ਤਾਂ ਮੈਂ ਗਿਣਾ ਦੇਣਾ ਕਿਹੜੇ ਕਿਹੜੇ ਬਣਾ ਲਏ ਸੀਗੇ। ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ। ਕਿਸੇ ਨੂੰ ਕਹਿੰਦੇ ਸੀ ਮੈਂ ਤੇਰਾ ਆਹ ਕਰ ਦੂੰਗਾ, ਕਿਸੇ ਨੂੰ ਤੇ ਤੇਰੇ ਸਹੁਰਿਆਂ ਦਾ ਇਹਨਾਂ ਨੇ ਹਿਸਾਬ ਕਿਤਾਬ ਕੱਢੇ ਸੀਗੇ। ਕੌਣ ਕਰੂਗਾ ਸਾਹਿਬ ਮਜ਼ਾਕ ਹੀ ਉਡਾਉਣਾ? ਮਜ਼ਾਕ ਤਾਂ ਤੁਸੀਂ ਰੋਜ਼ ਹੀ ਜਾ ਕੇ ਕਰੀ ਜਾਂਦੇ ਹੋ, ਚੁਟਕਲੇ ਸੁਣਾਈ ਜਾਂਦੇ ਹੋ, Punjab ਦਾ ਮਜ਼ਾਕ ਉਡਾਈ ਜਾਂਦੇ ਹੋ, ਆਪ ਦਾ ਮਜ਼ਾਕ ਉਡਾਈ ਜਾਂਦੇ ਹੋ, ਚਾਹੇ ਦਿੱਲੀ ਗਏ ਹੋ ਚਾਹੇ ਇੱਥੇ ਆ, ਕੋਈ ਆ ਕੋਈ ਢੰਗ ਤਾਂ ਨਹੀਂ ਸਾਹਿਬ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਕੋਈ ਇਸ ਕਿਸਮ ਦੀ ਸ਼ੋਭਾ ਕਿਸੇ ਨੂੰ ਦਿੰਦਾ ਸਾਹਿਬ? ਵੈਦਰ is ਬੇਅਦਬੀ ਔਰ ਨਾਟ, ਉਹ ਤਾਂ ਉਹਨਾਂ ਧਾਰਮਿਕ ਸੰਸਥਾਵਾਂ ਨੇ ਦੇਖਣਾ ਹੈ। ਪਰ ਇਹਦੇ ਨਾਲ ਹੀ ਕਿਉਂਕਿ ਇਹਨਾਂ ਨੇ ਜਿਹੜਾ ਕਿਹਾ ਸੀਗਾ, ਉਹਦੇ ਤੇ ਗੱਲ ਕਰਨੀ ਚਾਹੀਦੀ ਹੈ। ਨਸ਼ਿਆਂ ਦੇ ਵਿਰੁੱਧ, ਨਸ਼ਿਆਂ ਦੇ ਯੁੱਧ, ਨਸ਼ਿਆਂ ਦੇ ਵਿਰੁੱਧ ਕਰਪਸ਼ਨ ਇਹਨਾਂ ਨੇ ਕਿਹਾ ਸੀ ਕੈਂਸਰ ਹੈ। ਆਹ ਕਰਪਸ਼ਨ ਨਹੀਂ ਕਿ ਸਾਹਿਬ? ਉਸ ਕਰਪਸ਼ਨ ਦੇ ਉੱਤੇ ਕੀ ਕਾਰਵਾਈ ਕੀਤੀ, ਉਹ ਤਾਂ ਦੱਸੋ।